ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਵਧੀਆ ਹੋਵੋਗੇ। ਆਪਾਂ ਵੀ ਵਧੀਆ। ਬਸ ਇੱਥੇ ਨਾ ਮਨਮੀਤ ਦਾ ਇੱਕ ਪੇਪਰ ਸੀਗਾ, ਇੱਕ ਵੀਹ ਨੂੰ ਹੀ ਤੇ ਇੱਕ ਇੱਕੀ ਨੂੰ ਸੀਗਾ, ਤੇ ਇਹਨਾਂ ਨੂੰ ਇੱਕੀ ਨੂੰ ਹੋ ਗਈਆਂ ਛੁੱਟੀਆਂ, ਵੀਹ ਨੂੰ ਗਈ ਸੀਗਾ ਤੇ ਇੱਕੀ ਵਾਲਾ ਐਗਜ਼ਾਮ ਮਤਲਬ ਪੇਪਰ ਜਿਹੜਾ ਉਹ ਅੱਜ ਦਿੰਦੀ ਪਈ ਆ। ਇਹ ਅੱਜ ਬਾਈ ਤਰੀਕ ਨੂੰ ਦੇਣ ਡਈ ਆ। ਔਨਲਾਈਨ ਹੋਣ ਡਿਆ ਵਾ, ਇਹਦਾ ਕੰਪਿਊਟਰ ਦਾ ਸੀਗਾ। ਤੇ ਹੁਣ ਅਸੀਂ ਮਤਲਬ ਮੈਡਮ ਨੇ ਰਾਤੀ ਮੈਸੇਜ ਕਰਤਾ ਸੀ ਤੇ ਇਹਨੂੰ ਮੈਂ ਸਵੇਰੇ ਨਵਾ ਨੂ ਕੇ ਸਿਰ ਪੈਰ ਇਹਦਾ ਵਾਹਤਾ, ਸਿਰ ਵਾਹਤਾ ਵਾ। ਸਿਰ ਵਾਹ ਕੇ ਤੇ ਅਜੇ ਰੋਟੀ ਅਸੀਂ ਖਾਣੀ ਸੀਗੀ ਤੇ ਸਾਢੇ ਨੌ ਵਜੇ ਪੇਪਰ ਸੀਗਾ। ਤੇ ਮੈਂ ਪਹਿਲਾਂ ਚੱਲ ਤੂੰ ਪੇਪਰ ਦੇ ਲੈ ਆਪਣਾ, ਉਹ ਕੰਪਲੀਟ ਕਰ ਲੈ ਹਨਾ ਪੇਪਰ। ਤੇ ਪਹਿਲਾਂ ਮਤਲਬ ਔਨਲਾਈਨ ਮਤਲਬ ਲੱਗੀ ਸੀਗੀ ਜ਼ੂਮ 'ਤੇ ਸੀਗਾ, ਤੇ ਮੁੜ ਕੇ ਮੈਡਮ ਕਲਾਸ ਲੀਵ ਕਰ ਗਏ ਆ। ਤੇ ਹੁਣ ਆਪੇ ਪੇਪਰ ਕਰ ਲੈਣਗੇ ਜਦੋਂ ਬੱਚੇ ਸਾਰੇ, ਤੇ ਸਾਰੇ ਬੱਚਿਆਂ ਦੇ ਮਤਲਬ ਗਰੁੱਪ 'ਚ ਪੇਪਰ ਪਾ ਦੇਣਗੇ ਸਾਰੇ ਜਣੇ। ਤੇ ਇਹਦੀਆਂ ਵੀ ਅਸੀਂ ਵੀ ਮਨਮੀਤ ਦੀਆਂ ਪੇ ਫੋਟੋਆਂ ਗਰੁੱਪ 'ਚ ਪਾ ਦਾਂਗੇ। ਤੇ ਉਸ ਤੋਂ ਬਾਅਦ ਕੀ ਮੈਂ ਕਰ ਹੀ ਲਿਆ ਸੀ ਕੰਮ, ਤੇ ਥੋੜ੍ਹਾ ਬਹੁਤਾ ਰਹਿੰਦਾ ਸੀਗਾ। ਤੇ ਜੇ ਫਤਿਹ ਦਾ ਉਸ ਤਰ੍ਹਾਂ ਫਤਿਹ ਨਹੀਂ ਨਹਾਤਾ, ਮਨਮੀਤ ਨੇ ਨਹਾ ਲਿਆ ਵਾ, ਕਿਉਂਕਿ ਇਹਨੂੰ ਮੈਂ ਪੇਪਰ ਦਾ ਕਰਕੇ ਫਿਰ ਮੈਂ ਨਵਾਤਾ ਸੀਗਾ। ਤੇ ਮੈਂ ਚੱਲ ਤੂੰ ਪੇਪਰ ਆਪਣਾ ਦੇ ਲਾ। ਇੱਥੇ ਇਹ ਸ਼ਾਮ ਦਾ ਟਾਈਮ ਹੈ, ਚਾਰ ਕੁ ਵਜੇ ਦਾ ਟਾਈਮ ਹੈ, ਤੇ ਮੈਂ ਨਾ ਕੱਪੜੇ ਮਤਲਬ ਸਵੇਰੇ ਧੋ ਲਏ ਸੀਗੇ ਅੱਧੇ ਕੁ, ਤੇ ਉਸ ਤਰ੍ਹਾਂ ਟਾਈਮ ਨਾਲ ਹੀ ਧੋ ਲਏ ਸੀਗੇ ਸਾਢੇ ਕੁ ਅੱਠ ਵਜੇ ਤੱਕ। ਤੇ ਮੇਰਾ ਨਾ ਅੱਜ ਮਤਲਬ ਮੇਰਾ ਮੇਰੀ ਤਬੀਅਤ ਨਹੀਂ ਠੀਕ, ਮਤਲਬ ਮੈਨੂੰ ਫੀਵਰ ਸੀਗਾ, ਬੁਖਾਰ ਹੋ ਗਿਆ ਸੀਗਾ ਤੇ ਨਾਲ ਹੀ ਜ ਗਲਾ ਬੜਾ ਦਰਦ ਕਰਨ ਦੇ, ਲੱਤਾਂ ਬਾਹਾਂ। ਤੇ ਮੈਂ ਇੱਥੇ ਜਿਹੜੇ ਰਹਿੰਦੇ ਸੀ ਕੱਪੜੇ, ਹੁਣ ਕੱਪੜੇ ਉਹ ਧੋਣ ਡਈ ਹਾਂ, ਤੇ ਨਾਲੇ ਅਜੇ ਫਤਿਹ ਨੂੰ ਨਵਾਉਣਾ, ਫਤਿਹ ਵੀ ਨਹੀਂ ਨਹਾਤਾ ਵੀ। ਤੇ ਫਤਿਹ ਨੂੰ ਮੈਂ ਕਹਿਣ ਡਈ ਸੀ ਕਿ ਤੂੰ ਆ ਜਾ ਗੁਰਫਤਿਹ, ਹੁਣ ਤੂੰ ਨਹਾ ਲਾ, ਕਿ ਦੀਦੀ ਨਾ ਦੀਦੀ ਨੇ ਤਾਂ ਸਵੇਰੇ ਨਹਾ ਲਿਆ, ਪਰ ਮਨਮੀਤ ਫੇਰ ਨਹਾਤੀ, ਦੋਵਾਂ ਨੂੰ ਫੇਰ ਨਵਾਇਆ ਮੈਂ ਸ਼ਾਮੀ ਵੀ। ਤੇ ਇੱਥੇ ਮੈਂ ਸਪਿਨਰ 'ਚ ਕੱਪੜੇ ਪਾਉਂਦੀ ਪਈ ਹਾਂ। ਅੱਧੇ ਮੈਂ ਸਵੇਰੇ ਕੱਢ ਲਏ ਸੀ, ਸੁੱਕਣੇ ਪਾ ਲਏ ਸੀ। ਦੋ ਦਿਨ ਹੀ ਕੱਪੜੇ ਧੁੱਪੇ ਤੇ ਇੰਨੇ ਜ਼ਿਆਦਾ ਕੱਪੜੇ ਹੋ ਗਏ ਨਾ, ਕਿੰਨੇ ਜ਼ਿਆਦਾ ਕੱਪੜੇ ਹੋ ਗਏ ਆ। ਤੇ ਇੱਧਰ ਥੋੜ੍ਹਾ ਜਿਹਾ ਨਾ ਉਹਦੇ 'ਚ ਪਾਣੀ ਘੱਟ ਸੀਗਾ ਵਾਸ਼ਿੰਗ ਵਾਲੇ ਟੱਬ 'ਚ, ਉਧਰਲੀ ਸਾਈਡ 'ਤੇ ਮੈਂ ਪਾਣੀ ਚੁੱਕ ਕੇ ਪਾਉਂਦੀ ਪਈ ਹਾਂ। ਤੇ ਬਾਕੀ ਇੱਥੇ ਮੈਂ ਸਪਿਨਰ 'ਚ ਕੱਪੜੇ ਪਾ ਕੇ ਤੇ ਮਨਮੀਤ ਨੂੰ ਤੇ ਫਤਿਹ ਨੂੰ ਫੇਰ ਮੈਂ ਕਹਿੰਦੀ ਕਿ ਆ ਜਾਓ ਨਹਾ ਲਓ, ਉਹਨਾਂ ਨੂੰ ਆਵਾਜ਼ਾਂ ਨਹੀਂ ਮਾਰਨ, ਤੇ ਉਹ ਬਾਹਰ ਅੰਦਰ ਡਏ ਸੀਗੇ ਖੇਡਣ ਦੋਨੋਂ ਬੱਚੇ। ਤੇ ਮੈਂ ਕਿਹਾ ਨਹਾਓ, ਕੰਮ ਆ ਮਤਲਬ ਕਿ ਹਾਵੀ ਕੱਪੜੇ ਤੁਹਾਡੇ ਵੀ ਧੁੱਪ ਜਾਣਗੇ ਨਾਲੇ, ਤੇ ਨਾਲੇ ਨਹਾ ਲਓ ਫੇਰ। ਫਤਿਹ ਨੇ ਤੇ ਨਹਾਉਣਾ ਸੀ, ਫਤਿਹ ਤਾਂ ਨਹਾਤਾ ਨਹੀਂ ਸਵੇਰ ਦਾ, ਤੇ ਬਟ ਮਨਮੀਤ ਨੂੰ ਮੈਂ ਫੇਰ ਕਿਹਾ, ਮੈਂ ਕਿਹਾ ਨਹਾ ਲਾ ਮਨਮੀਤ, ਕਿ ਜੇ ਪਾਪਾ ਨੇ ਪਾਪਾ ਕਹਿੰਦੇ ਜੇ ਮਤਲਬ ਕਿ ਮੈਂ ਟਾਈਮ ਨਾਲ ਆ ਗਈ, ਫਿਰ ਆਪਾਂ ਦਵਾਈ ਲੈਣ ਜਾਂਦੇ ਹਾਂ ਰਈਓ, ਕਿ ਦਵਾ ਲਿਆਉਣਾ ਵਾ ਦਵਾਈ। ਉਸ ਤਰ੍ਹਾਂ ਘਰੇ ਖੁਰਾਕ ਹੈਗੀ, ਮੈਂ ਬਸ ਉਹੀ ਖਾਧੀ ਹੈਗੀ। ਘਰੇ ਵੀ ਖੁਰਾਕ ਖਾ ਕੇ ਤੇ ਫਿਰ ਮੈਂ ਲੰਮੇ ਪੈ ਗਈ ਸੀਗੀ। ਤੇ ਅੱਜ ਤੇ ਸਵੇਰ ਦੇ ਕੱਪੜੇ ਮਸ਼ੀਨ 'ਚ ਪਾਏ ਤੇ ਮੈਂ ਚਾਰ ਵਜੇ ਕੱਢਦੀ ਪਈ ਆ ਕਿ ਸਵੇਰ ਦੀ ਮਸ਼ੀਨ 'ਚ ਕੱਪੜੇ ਕੱਢ ਲਏ, ਪਾ ਲਏ, ਉਹ ਤੇ ਧੋ ਲਏ ਸੀਗੇ। ਫਿਰ ਮੁੜ ਕੇ ਜਿਹੜੇ ਦੂਸਰੇ ਧੋਣੇ ਕੱਪੜੇ ਹੈ ਬੜੇ ਸੀ ਧੋਣ ਵਾਲੇ। ਤੇ ਅੱਜ ਤਾਂ ਨਾ ਕੋਈ ਹਾਲ ਨਹੀਂ ਸਰੀਰ ਦਾ। ਤੇ ਸਾਡੇ ਉਹ ਦੀਦੀ ਹੀ ਜਿਹੜੇ ਉੱਦਣ ਆਏ ਸੀ, ਜਿਨ੍ਹਾਂ ਦੀ ਪਾਸਪੋਰਟ ਦੀ ਇਨਕੁਆਇਰੀ ਸੀਗੀ ਬਿਆਸ, ਉੱਦਣ ਉਹਨਾਂ ਦੀ ਹੋਇਆ ਨਹੀਂ ਸੀ ਕੰਮ, ਮਤਲਬ ਉਹ ਆਏ ਨਹੀਂ ਸੀਗੇ ਤੇ ਉਹਨਾਂ ਨੂੰ ਫੇਰਾ ਹੀ ਵਿਚਾਰਿਆਂ ਨੂੰ ਪਿਆ, ਉਹ ਕੱਲ੍ਹ ਆਏ ਤੇ ਫਿਰ ਉਹ ਘਰੋਂ ਹੋ ਕੇ ਗਏ ਸੀਗੇ। ਤੇ ਘਰੋਂ ਹੋ ਕੇ ਫਿਰ ਉਹ ਨਾ ਵਿਚਾਰੇ ਮੈਨੂੰ ਰੋਟੀ ਪਕਾ ਕੇ ਦੇ ਕੇ ਗਏ। ਕਹਿੰਦੇ ਅੱਜ ਕੀ ਹੋਇਆ? ਮੈਂ ਕਿਹਾ ਅੱਜ ਮਾਸੀ ਮੈਨੂੰ ਕੁਛ ਨਹੀਂ, ਅੱਜ ਬੁਖਾਰ ਬੜਾ ਹੋਇਆ, ਮਤਲਬ ਉੱਠਿਆ ਨਹੀਂ ਜਾਣ ਡਿਆ, ਲੱਤਾਂ ਬੜੀਆਂ ਦਰਦ ਕਰਦੀਆਂ। ਫਿਰ ਉਹਨਾਂ ਵੀ ਰੋਟੀ ਖਾਣੀ, ਮੈਨੂੰ ਆਂਦੀ ਆਟਾ ਬਾਹਰ ਕੱਢ ਦੇ, ਤੇ ਮੈਂ ਲੱਗੀ ਸੀ ਪਕਾਉਣ ਤੇ ਮੁੜ ਕੇ ਉਨੀ ਦੇਰ ਨੂੰ ਉਹ ਆ ਗਏ। ਕਹਿੰਦੀ ਲਿਆ ਮੈਂ ਪਕਾ ਦਾਂ। ਇਹ ਕੀ ਹੋਇਆ? ਮੈਂ ਕਿਹਾ ਬੁਖਾਰ ਚੜ੍ਹ ਗਿਆ। ਤੇ ਕਹਿੰਦੀ ਚੱਲ ਕੋਈ ਨਾ ਮੈਂ ਪਕਾ ਲੈਂਦੀ ਹਾਂ। ਇੱਥੇ ਮੇਰੇ ਕੱਪੜੇ ਜਿਹੜੇ ਧੁੱਪ ਗਏ ਸੀ ਤੇ ਕੁਝ ਧੋਦੇ ਪਏ ਸੀਗੇ ਤੇ ਬੱਚੇ ਮੈਂ ਵਾੜਤੇ ਆ ਬਾਥਰੂਮ 'ਚ। ਬੱਚਿਆਂ ਨੂੰ ਮੈਂ ਕਿਹਾ ਨਹਾਓ ਤੇ ਉਹਨਾਂ ਨੂੰ ਨਵਾਉਣੀ ਆ ਤੇ ਇੱਥੇ ਸੁੱਕਣੇ ਡਈ ਆ ਪਾਉਣ। ਕੱਪੜੇ ਹੈ ਬੜੇ, ਨਾਲੇ ਬੱਚਿਆਂ ਦੇ ਯੂਨੀਫਾਰਮ ਵਗੈਰਾ ਹੀ ਮੈਂ ਧੋ ਧੂ ਕੇ ਅੰਦਰ ਹੈ ਨਾ ਰੱਖ ਦਿੰਦੀ ਹੁਣ ਤੈਅ ਲਾ ਕੇ ਉਹਨਾਂ ਨੂੰ ਰੈਕ 'ਚ। ਕਿ ਅੱਜ ਤਾਂ ਮੇਰੇ ਕੋਲੋਂ ਨਾ ਇੰਨਾ ਸਵੇਰੇ ਮਤਲਬ ਅੰਦਰਾਂ 'ਚੋਂ ਕੱਢ ਲਿਆ ਸੀਗਾ, ਝਾੜੂ ਝਾੜੂ ਲਾਇਆ, ਅੱਜ ਪੋਚੇ ਨਹੀਂ ਲਾਏ। ਤੇ ਇੱਥੇ ਹੁਣ ਮੈਂ ਨਾ ਬੂਹੇ ਗਾੜੀ ਮਤਲਬ ਇੱਕ ਬਾਲਟੀ ਪਾਣੀ ਦੀ ਡੋਲੀ ਆ, ਭਰ ਗਈ ਸੀਗੀ। ਤੇ ਉਹ ਅੱਜ ਤਾਂ ਵਿਹੜਾ ਵੀ ਨਹੀਂ ਹੁੰਜਿਆ ਗਿਆ। ਵਿਹੜੇ ਦੇ ਵਿੱਚ ਵੇਖੋ ਕੀ ਖਲਾਰਾ ਪਿਆ ਵਾ। ਕੁਛ ਗੁਰਫਤਿਹ ਨੇ ਪਾਇਆ, ਆਪਣੇ ਟਰੈਕਟਰ ਟਰਾਲੀਆਂ ਸੁੱਟੇ ਆ ਤੇ ਕੁਝ ਮਤਲਬ ਅੱਜ ਸਵੇਰੇ ਡਈ ਸੀ ਕਰਨ ਤੇ ਹਵਾ ਬੜੀ ਵਗਣ ਡਈ ਸੀ, ਉਹ ਮੇਰੇ ਕੋਲੋਂ ਹੁੰਜਿਆ ਨਹੀਂ ਗਿਆ ਸਵੇਰੇ ਵਿਹੜਾ। ਮੈਂ ਫਿਰ ਰਹਿਣ ਤਾ, ਮੈਂ ਕਿਹਾ ਚੱਲ ਰਹਿਣ ਦਿੰਦੀ, ਕੋਈ ਨਾ ਅੱਜ ਸਾਫ਼ ਹੀ ਆ, ਕਿਉਂਕਿ ਪਰਸੋਂ ਸ਼ਾਮੀ ਹੁੰਜਿਆ ਸੀਗਾ ਤੇ ਫਿਰ ਮੈਂ ਕੱਲ੍ਹ ਸ਼ਾਮੀ ਹੁੰਜਿਆ ਤੇ ਫਿਰ ਮੈਂ ਕਿਹਾ ਰਹਿਣ ਦਿੰਦੀ ਚੱਲ। ਤੇ ਮਤਲਬ ਕਿ ਅੱਜ ਨਹੀਂ ਹੋਇਆ ਮੇਰੇ ਤੋਂ ਕੋਈ ਵੀ ਕੰਮ। ਤੇ ਜਦੋਂ ਇੱਕ ਨਾ ਧੁੱਪ ਚੜ੍ਹ ਜਾਂਦੀ ਉਦੋਂ ਬਿਲਕੁਲ ਵੀ ਜੀਅ ਨਹੀਂ ਕਰਦਾ ਕੰਮ ਕਰਨ ਨੂੰ। ਕੱਪੜੇ ਵੀ ਉਸ ਤਰ੍ਹਾਂ ਭਾਵੇਂ ਮੈਂ ਬਾਰਾਂ ਕੁ ਵਜੇ ਤੱਕ ਠੀਕ ਹੀ ਧੋ ਹੀ ਲੈਂਦੀ, ਪਰ ਮੁੜ ਕੇ ਮੇਰਾ ਦਿਲ ਜਿਹਾ ਨਹੀਂ ਕੀਤਾ। ਜਿਉਂ ਫਿਰ ਮੈਂ ਇਹਨਾਂ ਨੂੰ ਪਾਇਆ ਨਾਲ, ਗੁਰਫਤਿਹ ਹੋਣਾਂ ਨੂੰ ਨਾਲ, ਫਿਰ ਢਾਈ ਤਿੰਨ ਵਜੇ ਉੱਠ ਕੇ ਮਤਲਬ ਚਾਹ ਚੂਹ ਬਣਾਈ, ਪੀਤੀ, ਨਾਲੇ ਚੂ ਇਹ ਖਾਧੇ ਬਿਸਕਿਟ ਖਾਧੇ ਇਹਨਾਂ ਨੇ ਚਾਹ ਦੇ ਨਾਲ, ਰਸ ਰੁਸ ਲਏ। ਫਿਰ ਉੱਠ ਕੇ ਤੇ ਚਾਰ ਕੁ ਵਜੇ ਮੈਂ ਕਿਹਾ ਚਲੋ ਹੁਣ ਕੰਮ ਜਿਹੜਾ ਕਰਦੀ, ਕੱਪੜੇ ਜਿਹੜੇ ਕੱਢ ਲੈਂਦੀ ਹਾਂ ਕਿ ਕੱਪੜਿਆਂ ਦਾ ਖਲਾਰਾ ਨਿਬੜ ਜੂ, ਨਾਲੇ ਮੈਂ ਆਪ ਖੁਦ ਨਹਾਉਣਾ ਸੀ, ਜੇ ਬੱਚਿਆਂ ਨੇ ਬੱਚਿਆਂ ਨੂੰ ਵੀ ਨਵਾਉਣਾ ਸੀ।
ਇੱਥੇ ਨਾ ਰਾ ਸ਼ਾ ਰਾਤ ਦਾ ਟਾਈਮ ਹੀ, ਰੋਟੀ ਪਾਣੀ ਆਪਾਂ ਸਾਰੇ ਖਾ ਲਿਆ ਵਾ, ਹੋ ਗਿਆ ਕੰਮ ਆਪਣਾ। ਅਤੇ ਇੱਥੇ ਭਾਂਡੇ ਧੋਂਦੀ ਪਈ ਸੀਗੀ, ਭਾਂਡੇ ਰਹਿ ਗਏ, ਭਾਂਡੇ ਨਾ ਸ਼ਾਮਾਂ ਦੀ ਚਾਹ ਵਾਲੇ ਵੀ ਅਜੇ ਪਏ, ਉਹ ਕੱਪੜਿਆਂ ਵਾਲੇ ਹੋ ਗਈ ਅਤੇ ਬੱਚਿਆਂ ਨੂੰ ਨਵਾਉਣ ਨਵਾਉਣ ਡੈ ਪਈ ਅਤੇ ਭਾਂਡੇ ਮੇਰੇ ਤੋਂ ਧੁਬੇ ਨਹੀਂ, ਭਾਂਡੇ ਕਿੰਨੇ ਹੋਏ ਪਏ ਸੀ। ਅਤੇ ਇੱਥੇ ਨਾ ਭਾਂਡੇ ਧੋਂਦੀ ਪਈ ਸੀਗੀ ਮੈਂ, ਅਤੇ ਅਜੇ ਨਾ ਮੈਂ ਕੱਪੜੇ ਲਾਉਣੇ ਆ ਤਾਰ ਦੇ ਉੱਤੋਂ, ਮਤਲਬ ਜਿਹੜੇ ਸ਼ਾਮੀ ਧੋਤੇ ਆ। ਮੈਂ ਕਿਹਾ ਚੱਲ ਲਾਹ ਕੇ ਅੰਦਰ ਰੱਖ ਲਈ, ਕਿਉਂਕਿ ਲਾਹ ਕੇ ਅੰਦਰ ਰੱਖੇ ਹੋਣ ਨਾ ਫਿਰ ਰਾਤ ਨੂੰ ਹਨੇਰੀ ਨੂਰੀ ਦਾ ਪਤਾ ਨਹੀਂ ਹੁੰਦਾ ਵਾ ਵੂ ਦਾ, ਅਤੇ ਮੈਂ ਉਸ ਤਰ੍ਹਾਂ ਲਾਹ ਕੇ ਹੀ ਰੱਖ ਲੈਂਦੀ ਹਾਂ। ਪਰ ਇੱਥੇ ਮੈਂ ਇਸ ਤਰ੍ਹਾਂ ਸੋਚਣ ਡਈ ਕਿ ਲਾਹ ਕੇ ਰੱਖ ਲੂੰਗੀ ਅਤੇ ਪਰ ਮੁੜ ਕੇ ਨਾ ਮੈਂ ਮਤਲਬ ਭਾਂਡੇ ਭੂੰਡੇ ਧੋ ਕੇ ਅਤੇ ਲੰਮੇ ਪਈ ਹਾਂ ਅਜੇ ਦਵਾਈ ਦਵੂਈ ਖਾ ਕੇ, ਅਤੇ ਮਤਲਬ ਮੁੜ ਕੇ ਮੇਰੀ ਫੇਰ ਉੱਠਣ ਦੀ ਕੋਈ ਵਾਹ ਨਹੀਂ। ਪਹਿਲਾਂ ਮੈਂ ਇਹ ਸੋਚਿਆ ਕਿ ਚੱਲ ਮੈਂ ਅਜੇ ਕੱਪੜੇ ਲਾਹੁਣੇ ਆ ਕਿ ਤੁਰਦਿਆਂ ਫਿਰਦਿਆਂ ਮਤਲਬ ਭਾਂਡੇ ਧੋ ਕੇ ਅਤੇ ਕੱਪੜੇ ਲਾਹ ਕੇ ਸਾਰੇ ਅੰਦਰ ਸੁੱਟ ਦੇਣੇ ਬੈੱਡ 'ਤੇ, ਕਿ ਸਵੇਰੇ ਤੈਅ ਲੱਗ ਜਾਣਗੇ। ਅਤੇ ਪਰ ਮਤਲਬ ਮੇਰੇ ਕੋਲੋਂ ਤੈਅ ਨਹੀਂ ਲੱਗੇ ਗਏ, ਲਾਏ ਗਏ ਕੱਪੜੇ, ਕਿਉਂਕਿ ਉੱਠਿਆ ਮਤਲਬ ਬਾਅਦ 'ਚੋਂ ਮੈਨੂੰ ਖਿਆਲ ਭੁੱਲ ਗਿਆ, ਦਿਮਾਗ 'ਚੋਂ ਹੀ ਨਿਕਲ ਗਿਆ ਕਿ ਕੱਪੜੇ ਵੀ ਲਾਹੁਣੇ ਆ ਤਾਰ ਤੋਂ, ਅਤੇ ਚੇਤਾ ਨਹੀਂ ਰਿਹਾ। ਅਤੇ ਇੱਧਰ ਮੈਂ ਰੱਖਿਆ ਸੀ ਦੁੱਧ, ਦੁੱਧ ਨੂੰ ਵੀ ਮਤਲਬ ਗਰਮ ਕਰ ਲਿਆ ਵਾ ਅਤੇ ਮੈਂ ਕਿਹਾ ਪਤੀਲੀ ਧੁੱਪ ਜੂਗੀ, ਮੈਂ ਬਸ ਇੱਥੇ ਪਤੀਲੀ 'ਚੋਂ ਵੀ ਦੁੱਧ ਜਿਹੜਾ ਕੱਢ ਲਿਆ ਵਾ ਅਤੇ ਸਾਰੇ ਭਾਂਡੇ ਜਿਹੜੇ ਸਾਫ਼ ਕਰਕੇ ਅਤੇ ਦਵਾਈ ਖਾ ਕੇ ਅਤੇ ਮੁੜ ਕੇ ਪੈਣਾ ਹੀ ਆ। ਬੱਚੇ ਡਏ ਫੋਨ ਵੇਖਣ ਆਪਣੇ ਪਾਪਾ ਨਾਲ ਲੱਗੇ ਦੋਵੇਂ ਭੈਣ ਭਰਾ, ਅਤੇ ਉਹ ਡਏ ਫੋਨ ਵੇਖਣ। ਫਤਿਹ ਵੀ ਨਹੀਂ ਅਜੇ ਸੁੱਤਾ, ਇੱਥੇ ਹੈਗਾ ਸੀਗਾ। ਨੌ ਕੁ ਦਾ ਟਾਈਮ ਜਦੋਂ ਮੈਂ ਭਾਂਡੇ ਸਾਫ਼ ਕਰਨ ਡਈ ਸੀਗੀ। ਕਿਸੇ ਵੇਲੇ ਤਾਂ ਬਹੁਤ ਬਹੁਤ ਲੇਟ ਹੋ ਜਾਂਦਾ, ਦਸ ਸਾਢੇ ਦਸ ਦਸ ਵੀ ਹੋ ਜਾਂਦੇ ਭਾਂਡਿਆਂ ਨੂੰ, ਪਰ ਅੱਜ ਮਤਲਬ ਨੌ ਵਜੇ ਜਿਵੇਂ ਸਰੀਰ 'ਚ ਕੋਈ ਆਵਾਜ਼ ਹੀ ਨਹੀਂ। ਪਹਿਲਾਂ ਮੈਂ ਭਾਂਡੇ ਸਾਫ਼ ਕਰ ਲਾਂ ਕਿ ਫਿਰ ਹੀ ਪਾਉਂਗੀ, ਸਲੈਬ ਸਲੂਬ ਸਾਫ਼ ਕਰਕੇ ਸਾਰੀ, ਅਤੇ ਸ਼ੈਂਕ ਸ਼ੁੰਕ ਕਰੀ ਚੰਗੀ ਤਰ੍ਹਾਂ ਸਾਫ਼ ਕਰ ਲੈਂਦੀ ਹੁੰਦੀ ਹਾਂ, ਮਤਲਬ ਭਾਂਡੇ ਧੋ ਕੇ ਐਂ ਚੰਗੀ ਤਰ੍ਹਾਂ ਸਾਫ਼ ਕਰ ਦਿੰਦੀ ਹਾਂ, ਕਿਉਂਕਿ ਸਵੇਰੇ ਜਦੋਂ ਉੱਠੀਦਾ ਆਪ ਨੂੰ ਹੀ ਹੈ ਨਾ ਸਾਫ਼ ਸਾਫ਼ ਕਿਚਨ ਹੋਵੇ ਤਾਂ ਵਧੀਆ ਲੱਗਦਾ, ਰਸੋਈ ਸਾਫ਼ ਹੋਵੇ ਤਾਂ ਵਧੀਆ ਲੱਗਦਾ ਵਾ। ਅਤੇ ਪਲੀਜ਼ ਜਿਹੜੇ ਵੀ ਚੈਨਲ 'ਤੇ ਨਿਊ ਤੇ ਨਿਊ ਹੁੰਦੇ ਆ ਨਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਅਤੇ ਲਾਈਕ ਸ਼ੇਅਰ ਕਮੈਂਟ ਕਰਿਆ ਕਰੋ ਅਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਅਤੇ ਤੁਹਾਡੇ ਸਾਥ ਪਿਆਰ ਦੀ ਬਹੁਤ ਜ਼ਿਆਦਾ ਲੋੜ ਵਾ, ਅਤੇ ਆਪਣੇ ਸੋਹਣੇ ਸੋਹਣੇ ਕਮੈਂਟ ਲੇਖ ਕਰਿਆ ਕਰੋ ਅਤੇ ਵਧੀਆ ਲੱਗਦਾ। ਅਤੇ ਚਲੋ ਜੀ ਠੀਕ ਵਾ ਫਿਰ, ਅੱਜ ਨਾ ਮਤਲਬ ਸਰੀਰ ਠੀਕ ਨਹੀਂ ਅਤੇ ਮੈਂ ਕੋਈ ਜ਼ਿਆਦਾ ਵੀਡੀਓ ਜਿਹੜੀ ਨਹੀਂ ਸ਼ੂਟ ਕੀਤੀ, ਅਤੇ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ 'ਚ। ਓਕੇ ਜੀ, ਬਾਏ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।